ਅੱਜ ਸਾਡੇ ਦਫ਼ਤਰ ਪਿੰਡ ਰਾਮਦਵਾਲੀ ਤੋਂ ਪਹੁੰਚੇ ਨੇ ਕਿਸਾਨ ਭਰਾ ਸਾਡੇ, ਜਿਨ੍ਹਾਂ ਨੂੰ ਹੜ੍ਹ ਦੀ ਮਾਰ ਇਹਨਾਂ ਦੇ ਪਿੰਡ ਬਹੁਤ ਜ਼ਿਆਦਾ ਪਈ ਹੈ। ਇਹਨਾਂ ਦੇ ਦੱਸਣ ਮੁਤਾਬਕ ਵੀ ਪਾਣੀ ਨੇ ਇਹਨਾਂ ਦੇ ਪਿੰਡ ਦੀਆਂ ਫਸਲਾਂ ਸੌ ਪਰਸੈਂਟ ਹੀ ਖਰਾਬ ਕਰ ਛੱਡੀਆਂ, ਚਾਹੇ ਉਹ ਝੋਨਾ, ਚਾਹੇ ਉਹ ਸਬਜ਼ੀ ਆ ਜਾਂ ਕੋਈ ਹੋਰ ਵੀ ਫਸਲ ਆ। ਬਹੁਤ ਜ਼ਿਆਦਾ ਇਹਨਾਂ ਦੇ ਪਿੰਡ ਦਾ ਨੁਕਸਾਨ ਹੋਇਆ। ਆਓ ਅਸੀਂ ਜਾਣਦੇ ਹਾਂ ਇਹਨਾਂ ਕੋਲ, ਇਹਨਾਂ ਦੀ ਜ਼ਬਾਨੀ, ਕਿ ਉਸ ਦਿਨ ਹਾਲਾਤ ਕੀ ਸਨ ਤੇ ਹੁਣ ਪਿੰਡ ਦੇ ਹਾਲਾਤ ਕੀ ਹਨ। ਹਾਂਜੀ ਬਾਪੂ ਜੀ, ਆਪਣਾ ਨਾਮ ਕੀ ਹੈ?
ਮੇਰਾ ਨਾਮ ਧੀਰ ਸਿੰਘ ਆ ਜੀ।
ਧੀਰ ਸਿੰਘ। ਤੇ ਪਿੰਡ ਕਿਹੜਾ ਜੀ?
ਪਿੰਡ ਰਾਮਦਵਾਲੀ ਆ ਮੇਰਾ।
ਅੱਛਾ।
ਸਾਡੇ ਪਿੰਡ ਬਹੁਤ ਜ਼ਿਆਦਾ ਪਾਣੀ ਆਇਆ ਹੈ, ਕੋਈ ਫਸਲ ਨਹੀਂ ਰਹੀ।
ਠੀਕ ਹੈ।
ਫਸਲ ਬਿਲਕੁਲ ਸ਼ਕਾਂ ਮੌਕਾ ਵੇਖ ਸਕਦੇ ਆ।
ਠੀਕ ਹੈ।
ਆਪਣਾ ਆਣ ਕੇ ਜੋ ਮਰਜ਼ੀ ਵੇਖੋ, ਜੋ ਮਰਜ਼ੀ ਵੀ, ਪਰ ਨੁਕਸਾਨ ਬਹੁਤ ਜ਼ਿਆਦਾ।
ਠੀਕ ਹੈ। ਠੀਕ।
ਦਾਣੇ ਆ, ਝੋਨਾ ਦੇ ਇੱਕ ਨਾ ਰਿਹਾ।
ਠੀਕ ਹੈ।
ਤੇ ਪਸ਼ੂਆਂ ਦੀ ਤੂੜੀ ਖਰਾਬ ਹੋ ਗਈ, ਰੁੜ ਗਈ।
ਅੱਛਾ ਜੀ।
ਪਸ਼ੂ ਉਹਦਾ ਸਾਨੂੰ ਚਾਰਾ ਚੂਰਾ ਬਾਹਰੋਂ ਆਉਂਦਾ ਆ, ਚਾਰਾ ਵੀ ਦਿੰਦੇ ਨੇ, ਤੂੜੀ ਵੀ ਲਿਆਉਂਦੇ ਨੇ ਤੇ ਸਾਡੇ ਨਿਆਣਿਆਂ ਵਾਸਤੇ ਖਾਣ ਵਾਸਤੇ ਵੀ ਲਿਆਉਂਦੇ ਨੇ ਬਾਹਰੋਂ।
ਅੱਛਾ ਜੀ। ਹਾਂਜੀ। ਅੱਛਾ। ਅੱਛਾ, ਐਨ ਜੀ ਓ ਜਿਹੜੀਆਂ ਆ ਰਹੀਆਂ ਸੰਸਥਾਵਾਂ।
ਹਾਂਜੀ, ਬਾਹਰੋਂ ਬਾਹਰੋਂ ਆਉਂਦੇ ਨੇ ਤੇ ਸਾ- ਪਾਣੀ ਦਾ ਘੁੱਟ ਉਹਨਾਂ ਨੇ ਸਾਡੇ ਮੂੰਹ 'ਚ ਪਾਇਆ ਕਿ ਉਹ ਸਾਨੂੰ ਪਾਣੀ ਕਿੱਥੋਂ ਲੱਭਣਾ ਸੀ?
ਠੀਕ। ਠੀਕ। ਠੀਕ ਹੈ। ਠੀਕ ਹੈ।
ਪਾਣੀ ਬੜਾ ਸੀ।
ਠੀਕ ਹੈ।
ਉਹਨਾਂ ਨੇ ਸਾਡਾ ਬੜੀ ਮਿਹਰਬਾਨੀ ਕੀਤੀ, ਕਿਉਂ ਗੁਰੂ ਨਾਨਕ ਦੇਵ ਦਾ
ਹਾਂਜੀ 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 ਧਰਤੀ ਹੈ।
ਘਰ ਆ, ਇਹ ਧਰਤੀ ਆ।
ਹਾਂਜੀ, ਧਰਤੀ ਹੈ ਉਹਨਾਂ ਦੀ।
ਇੱਕ ਬੰਨੇ ਗੁਰੂ ਨਾਨਕ ਆ, ਇੱਕ ਬੰਨੇ ਬਾਬਾ ਸਾਹਿਬ ਬੁੱਢਾ ਆ, ਦਾ ਗੁਰੂਆਂ ਦੀ ਧਰਤੀ ਆ ਇਹ।
ਹਾਂਜੀ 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 ਹਾਂਜੀ
ਤੇ ਸਾਨੂੰ ਬਹੁਤ ਤੇ ਸਾਈਂ ਹੁਣ ਇਹ ਗੱਲ ਚਾਹੁੰਦੇ ਆ, ਮੰਗਦੇ ਆ ਵੀ ਚਲੋ ਸਾਨੂੰ ਬੜਾ ਕੁ ਸਾਡਾ ਬਚਾਅ ਹੋਇਆ ਤੇ ਸਾਨੂੰ ਸਾਡੀ ਕਣਕ ਬਚਾਈ ਜਾਵੇ, ਤੇਲ ਡੀਜ਼ਲ ਹੋ ਜੇ, ਬੀਜ ਹੋ ਜੇ, ਖਾਦ ਹੋ ਜੇ, ਤੇ ਕਿਉਂ ਕਣਕਾਂ ਫਸਲ ਤੇ ਵੱਢੀ ਨਹੀਂ ਜਾਣੀ, ਕਿਉਂ ਉਹ ਤੇ ਖਤਮ ਹੋ ਗਈ ਆ।
ਹਾਂਜੀ। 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 ਹਾਂਜੀ ਹਾਂਜੀ।
ਉਹ ਪਾਣੀ ਕਿਹੜਾ ਵਿੱਚੋਂ ਕਰਨਾ ਕਿਹੜਾ ਨਾ ਨਾ।
ਮਤਲਬ ਕਹਿਣ ਦਾ ਮਤਲਬ ਕਹਿਣ ਦਾ ਮਤ- ਕਹਿਣ ਦਾ ਮਤਲਬ ਤੁਸੀਂ ਇਹ ਚਾਹੁੰਦੇ ਹੋ ਵੀ ਜਿਹੜੀ ਹੁਣ ਤੁਹਾਡੀ ਇਹ ਝੋਨੇ ਦੀ ਫਸਲ ਖਰਾਬ ਹੋ ਗਈ ਹੈ ਪਿੰਡ ਦੀ, ਤੇ ਤੁਹਾਡੇ ਮਤਲਬ ਤੁਸੀਂ ਮੰਗ ਇਹ ਕਰਦੇ ਹੋ ਵੀ ਤੁਹਾਨੂੰ ਜਿਹੜੀ ਅਗਲੀ ਫਸਲ ਆ ਕਣਕ ਦੀ, ਉਹਦਾ ਤੁਹਾਨੂੰ ਤੁਸੀਂ ਅਹ, ਕੀ ਬੀ ਮੰਗਦੇ ਹੋ?
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ। ਬੀਜ ਮਿਲ ਜੇ ਸਾਨੂੰ, ਖਾਦ ਮਿਲ ਜੇ, ਕੋਈ ਜੇ ਡੀਜ਼ਲ ਡਾਜ਼ਲ ਮਿਲ ਜੇ, ਮਦਦ ਸਾਡੀ ਹੋ ਜੇ ਤੇ ਅਸੀਂ ਅਗਲੀ ਫਸਲ ਮਹਾਰਾਜ ਚਲ ਮਿਹਰ ਕਰੇ ਤੇ ਸਾਨੂੰ ਖਾਣ ਵਾਸਤੇ ਮਿਲ।
ਹਾਂਜੀ। ਹਾਂਜੀ। ਅੱਛਾ, ਮਦਦ ਹੋ ਜੇ ਕਿਸੇ ਤਰ੍ਹਾਂ ਦੀ, ਹਾਂ, ਕਿ ਅਗਲੀ ਫਸਲ ਆ। ਹਾਂ। ਅੱਛਾ ਬਾਪੂ ਜੀ, ਇੱਕ ਗੱਲ ਦੱਸੋ ਵੀ ਜਿੱਦਣ ਹੜ੍ਹ ਆਇਆ, ਇਹ ਰਾਤ ਨੂੰ ਪਿੰਡ ਤੁਹਾਡੇ ਰਾਤ ਨੂੰ ਹੀ ਪਾਣੀ ਆਇਆ?
ਹਾਂਜੀ, ਤਰਕਾਲੀ।
ਤਰਕਾਲੀ ਆਇਆ।
ਹਾਂਜੀ।
ਤੇ ਉਸ ਦੇ ਵੇਲੇ ਪਾਣੀ ਕਿੰਨੇ ਕਿੰਨੇ ਫੁੱਟ ਪਾਣੀ ਤੁਹਾਡੇ ਪਿੰਡ ਦੇ ਆਲੇ ਦੁਆਲੇ?
ਪਾਣੀ ਸਾਨੂੰ ਪਿਆ ਜੀ ਚੌਂ ਬੰਨਿਆਂ ਤੋਂ।
ਅੱਛਾ ਜੀ, ਚਾਰ ਬੰਨੇ ਤੋਂ ਕਿਸ ਤਰ੍ਹਾਂ?
ਪਈ ਪਹਿਲੋਂ ਪਿਆ ਰੜਿਆ ਵਾਲੇ ਵੱਲੋਂ।
ਰੜਾਂ ਵਾਲੀ ਵੱਲੋਂ। ਅੱਛਾ ਜੀ।
ਹਾਂਜੀ, ਫਿਰ ਪਿਆ ਝੰਗੀ ਵੱਲੋਂ, ਫਿਰ ਰੇਲ ਆ, ਡਰੈਣ ਸੀ, ਡਰੈਣ ਦਾ ਪਾਣੀ ਤਾਂ ਚੜਿਆ।
ਅੱਛਾ ਜੀ। ਹਾਂਜੀ। ਅੱਛਾ ਜੀ।
ਚਾਰ ਫਿਰ ਪਾਣੀ
ਪਾਣੀ ਆਇਆ। ਤੇ ਕਿੰਨੇ ਕਿੰਨੇ ਫੁੱਟ ਪਾਣੀ ਭਲਾ ਘਰਾਂ 'ਚ ਵੀ ਪਾਣੀ ਆਇਆ ਤੁਹਾਡੇ?
ਘਰਾਂ ਕਈਆਂ ਬਹੁਤਿਆਂ ਚ ਆਇਆ ਹੈ ਤੇ ਉੱਚੇ ਥਾਂ ਜਿਹੜੇ ਉਹ ਬਚੇ ਆ।
ਠੀਕ ਹੈ। ਤੇ ਪੈਲੀ ਪੈਲੀਆਂ 'ਚ ਕਿੰਨੇ ਕਿੰਨੇ ਫੁੱਟ ਪਾਣੀ?
ਪੈਲੀਆਂ 'ਚ ਤੇ ਸੱਤ ਸੱਤ ਅੱਠ ਅੱਠ ਫੁੱਟ ਪਾਣੀ ਆ।
ਬੱਲੇ। ਤੇ ਕਿੰਨੇ ਦਿਨਾਂ ਬਾਅਦ ਤੁਹਾਡੇ ਕੋਲ ਇਹ ਰਸਦ ਪਾਣੀ ਪਹੁੰਚਿਆ
ਇਹ ਸਾਡੇ ਕੋਲ ਪ- ਪੰਜੀ ਛੇ ਦਿਨ ਪਾਣੀ ਆਇਆ।
ਹੜ੍ਹ ਤੋਂ ਬਾਅਦ? ਤੇ ਪੰਜ ਛੇ ਦਿਨ ਤੁਸੀਂ ਫਿਰ ਕਿੱਦਾਂ ਗੁਜ਼ਾਰੇ ਘਰ?
ਇਸ ਤਰ੍ਹਾਂ ਹੀ ਕੋਠਿਆਂ ਤੇ ਚੜ੍ਹੇ ਹਾਂ ਤੇ ਪਹਿਲਾਂ ਜਿਹੜਾ ਪਾਣੀ ਸਾਡੇ ਵਿੱਚ ਪਈ ਟੈਂਕੀਆਂ 'ਚ, ਉਹ ਆ ਤੇ ਉਹਦੇ ਨਾਲ ਫਿਰ ਚੋਂ ਪਾਣੀ ਆਉਂਦਾ ਪਿਆ, ਫਿਰ ਚਾਹ ਪਾਣੀ ਚੋਂ ਸਾਡਾ ਬਣਦਾ ਪਿਆ।
ਓਏ ਹੋਏ। ਟੈਂਚੀਆਂ 'ਚ, ਹਾਂਜੀ, ਉਹ ਹੀ ਵਰਤਿਆ ਥੋੜਾ ਥੋੜਾ ਕਰਕੇ। ਬੜੀ ਮੁਸ਼ਕਲ ਰਹੀ। ਬਾਪੂ ਜੀ, ਹੁਣ ਗੱਲ ਇਸ ਤਰ੍ਹਾਂ ਵੀ ਹੁਣ ਡੇਰਾ ਬਾਬਾ ਨਾਨਕ ਦੇ ਆਲੇ ਦੁਆਲੇ ਹਾਲਾਤ ਤਾਂ ਬਹੁਤ ਮਾੜੇ ਹੋਏ ਨੇ।
ਹਾਂਜੀ, ਬਹੁਤ ਜ਼ਿਆਦਾ ਜੀ।
ਆਹ ਪਿੰਡਾਂ ਦੇ ਲਾਗੇ ਜਾਗੇ ਖਾਸਾਂ ਵਾਲੀ ਹੈ, ਲਾਗੇ ਆ ਵਹਿਰੋ ਕੀ ਹੈ, ਠੇਠਰ ਕੀ ਹੈ, ਹੋਰ ਵੀ ਲਾਗੇ ਪੱਖੋ ਕੀ ਹੈ, ਮਤਲਬ ਬਹੁਤ ਜ਼ਿਆਦਾ ਪਿੰਡਾਂ ਜਿੱਥੇ ਗੋ ਹਾਂਜੀ ਗੋਭੀ ਦੀ ਫਸਲ ਆ, ਇਹਨਾਂ ਪਿੰਡਾਂ ਦੇ ਵਿੱਚ ਕਈ ਕਈ ਫੁੱਟ ਰੇਤ ਵੀ ਚੜ੍ਹ ਗਈ ਆ।
ਹਾਂਜੀ, ਬਹੁਤ ਜ਼ਿਆਦਾ ਜੀ, ਸਾਰੇ ਨੁਕਸਾਨ ਹੈ ਬਹੁਤ ਜ਼ਿਆਦਾ। ਹਾਂ, ਚੜ੍ਹ ਗਈ ਆ, ਚੜ੍ਹ ਗਈ ਆ।
ਵੇਖਣ 'ਚ ਵੀ ਆਇਆ, ਸੁਣਨ 'ਚ ਵੀ ਆਇਆ, ਗਏ ਵੀ ਆਪਾਂ। ਤੇ ਤੁਹਾਡੇ ਪਿੰਡ ਵੱਲ ਕੋਈ ਰੇਤ ਆਈ ਹੈ?
ਨਹੀਂ, ਰੇਤ ਨਹੀਂ ਆਈ, ਰੇਤ ਨਹੀਂ ਆਈ।
ਰੇਤ ਨਹੀਂ ਆਈ।
ਅਰੇ ਬਜੀ ਆਈ ਆ, ਰਾਤ ਦਾ ਪਾਣੀ
ਰੇਤ ਆਈ ਹੈ।
ਝੋਨੇ ਗੱਭੇ ਆਏ, ਗੱਭੇ ਫਸੇ ਸੀ, ਉਹ ਸਾਰੇ ਗਲ ਗਏ ਆ।
ਗੱਬੇ ਵਾਲੇ ਗੱਬੇ, ਹਾਂਜੀ, ਉਹ ਗਲ ਗਏ ਆ।
ਜੇ ਹੁਣ ਕੋਈ ਨਿਕਲਦੀ ਆ ਤੇ ਉਹ ਚਿੱਟੀ ਨਿਕਲਦੀ ਆ।
ਹਾਂ, ਉਹ ਉਹ ਚਿੱਟੀ ਨਿਕਲਣ ਡਈ ਆ।
ਹਾਂਜੀ, ਉਹ ਪੱਥਰ
ਨਿਕਲੀਆਂ ਨਿਕਲੀਆਂ ਨਵੀਆਂ ਹੜ੍ਹ ਤੋਂ ਬਾਅਦ ਕਈ ਤਾਂ ਤੇ ਉਹ 'ਚ ਉਹ ਖਰਾ।
ਨਿਕਲੀ ਆ ਕਈਆਂ ਥਾਂ ਜਿਹੜੀ, ਪਰ ਉਹ ਉਹ ਨਾ
ਅੱਛ- ਇਹ ਬੇਨਤੀ ਕਰਾਂਗੇ ਆਪਣੀਆਂ ਸੰਸਥਾਵਾਂ ਨੂੰ ਜਿਹੜੀਆਂ ਇੱਥੇ ਆ ਰਹੀਆਂ ਨੇ ਵੀ ਇਹ ਪਿੰਡ ਰਾਮਦਵਾਲੀ, ਇਹ ਡੇਰਾ ਬਾਬਾ ਨਾਨਕ ਹਲਕੇ 'ਚ ਪੈਂਦਾ ਤੁਹਾਡਾ?
ਹਾਂਜੀ, ਹਾਂ, ਡੇਰਾ ਬਾਬਾ, ਤਹਿਸੀਲ ਡੇਰਾ ਬਾਬਾ ਨਾਨਕ।
ਤਹਿਸੀਲ ਡੇਰਾ ਬਾਬਾ ਨਾਨਕ, ਇਹ ਡੇਰਾ ਬਾਬਾ ਨਾਨਕ ਹਲਕੇ 'ਚ ਪਿੰਡ ਰਾਮਦਵਾਲੀ ਪੈਂਦਾ। ਤੇ ਜੇ ਹੋ ਸਕੇ ਤੇ ਇਸ ਪਿੰਡ ਵੀ ਤੁਸੀਂ ਜਾ ਕੇ ਦੇਖੋ। ਤੇ ਜੋ ਇਹਨਾਂ ਦੀ ਮੰਗ ਆ ਵੀ ਰਸਦ ਪਾਣੀ ਤਾਂ ਬਹੁਤ ਆ ਗਿਆ, ਤੇ ਇਹਨਾਂ ਦੇ ਕਹਿਣ ਮੁਤਾਬਕ ਇਹਨਾਂ ਨੂੰ ਆਉਣ ਵਾਲੀ ਫਸਲ ਦਾ ਕੁਛ ਬੀ ਮਿਲ ਜੇ, ਡੀਜ਼ਲ ਮਿਲ ਜੇ, ਹੋਰ ਵੀ ਖਾਦ ਮਿਲ ਜੇ, ਇਸ ਤਰ੍ਹਾਂ ਦੀ ਕੋਈ ਇਹਨਾਂ ਦੀਆਂ ਅ, ਮਦਦ ਪੂਰੀ ਹੋ ਜੇ ਪਿੰਡਾਂ ਦੀ, ਤੇ ਲੋਕਾਂ ਦੇ ਜ਼ਖਮਾਂ ਤੇ ਥੋੜ੍ਹੀ ਮਲ੍ਹਮ ਪੱਟੀ ਲੱਗ ਸਕਦੀ ਆ।
ਹਾਂ, ਮਿਲ ਜੇ। ਆ ਮੇਰਾ ਚੌਦਾਂ ਕਿੱਲੇ, ਜੇ ਚੋਂ ਮੈਨੂੰ ਇੱਕ ਹੈ ਆ ਜਿਹੜਾ ਪਿੰਡ ਲਾਗੇ ਮੇਰਾ ਥਾਂ ਥੋੜਾ ਜਿਹਾ, ਉਹ ਚੋਂ ਹੈ ਕੋਈ ਕੋਈ ਪੰਜ ਸੱਤ ਕੁਇੰਟਲ ਚਾ ਦਾਣੇ ਹੋ ਜਾਣਾ।
ਹਾਂਜੀ। ਅੱਛਾ ਜੀ। ਹਾਂਜੀ। ਅੱਛਾ ਜੀ।
ਹਾਂ, ਨਹੀਂ ਨਹੀਂ,
ਅੱਛਾ ਅੱਛਾ, ਮਤਲਬ ਹੋ ਸਕਦਾ
ਰੇਲੋਂ ਪਾਰ ਨਹਿਰੋਂ ਪਾਰ ਤੇ ਬਿਲਕੁਲ ਸਫਾਈ ਹੋ ਗਿਆ ਨਾ।
ਫਸਲਾਂ ਖਰਾਬ ਹੋਈਆਂ, ਇਹ ਗੱਲ ਤਾਂ ਤੁਸੀਂ ਦੱਸਤੀ, ਪਾਣੀ ਨਾਲ ਨੁਕਸਾਨ ਹੋਇਆ।
ਹਾਂਜੀ, ਹੋਰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਿੰਨਾ ਘਰਾਂ 'ਚ ਪਾਣੀ ਪੈ ਗਿਆ ਆ, ਉਹਨਾਂ ਘਰਾਂ 'ਚ ਨਾ ਦਾਣਾ ਕੋਈ ਰਿਹਾ ਤੇ ਨਾ ਕੱਪੜਾ ਰਿਹਾ, ਸਭ ਖਰਾਬ ਹੋ ਗਿਆ।
ਹੋਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਹੂੰ ਖਰਾਬ ਹੋ ਗਿਆ,
ਤੇ ਕੰਧਾਂ ਜਿਹੜੀਆਂ ਉਹ ਬਹਿ ਗਈਆਂ, ਪਾੜ ਗਏ ਆ।
ਪਾੜ ਗਏ ਨੇ।
ਉਹਨਾਂ ਨੂੰ ਕੋਈ ਨਾ ਕੋਈ ਗਰੀਬਾਂ ਨੂੰ ਮਿਲਣਾ ਚਾਹੀਦਾ ਆ।
ਜ਼ਰੂਰ ਮਿਲਣਾ ਚਾਹੀਦਾ।
ਹਾਂਜੀ, ਇਸ ਕਰਕੇ ਮੈਂ ਬੇਨਤੀ ਹੈ ਕਿ ਇਹਨਾਂ ਭਰਾਵਾਂ ਨੂੰ ਮਿਲਣਾ ਚਾਹੀਦਾ, ਕਿਉਂ ਸਾਡੇ ਭਰਾ ਨੇ ਉਹ ਵੀ।
ਠੀਕ ਹੈ, ਬਿਲਕੁਲ ਠੀਕ ਹੈ।
ਹਾਂਜੀ, ਜੇ ਫਸਲ ਸਾਡੀ ਮਰ ਗਈ ਆ, ਜੇ ਫਸਲ ਸਾਡੀ ਹੋਏਗੀ ਤੇ ਉਹ ਦਿਹਾੜੀ ਕਰਨਗੇ ਫੇਰ ਹੀ ਆ।
ਹਾਂਜੀ ਹਾਂਜੀ, ਬਿਲਕੁਲ।
ਤੇ ਜੋ ਉਹਨੇ- ਉਹ ਆਪ ਭੁੱਖੇ ਰਹੇ ਤੇ ਨੂੰ ਕਿੰਨੇ ਪੁੱਛਣਾ? ਜਿਹੜਾ ਹੁਣ ਹਰਿਆਣੇ ਵਿੱਚੋਂ ਆਏ ਆ, ਪਾਣੀਪਤ ਕਰਨਾਲ ਤੋਂ ਆਏ ਨੇ, ਦੂਰੋਂ ਦੂਰੋਂ ਆਏ ਨੇ, ਹਾਂਜੀ, ਤੇ ਉਹਨਾਂ ਨੇ ਰਾਸ਼ਨ ਲਿਆਂਦਾ, ਸਭ ਕੁਝ ਲਿਆਂਦਾ।
ਸਾਰਿਆਂ ਦਾ ਨੁਕਸਾਨ ਹੋਇਆ ਜੀ, ਬਹੁਤ ਨੁਕਸਾਨ ਹੋਇਆ।
ਹਾਂਜੀ, ਇਹ ਕਰਕੇ ਉਹਨਾਂ ਨੇ ਵੇਖੋ ਕਿੰਨਾ ਸਾਡਾ ਕੀਤਾ ਆ ਤੇ ਸਾਨੂੰ ਤੇ ਮੂੰਹ 'ਚ ਉਹਨਾਂ ਨੇ ਦਾਣਾ ਪਾਇਆ ਹੈ।
ਵੇਖੋ ਤੁ- ਤੁਹਾਡਾ ਬਿਲਕੁਲ, ਜ਼ਿਮੀਂਦਾਰਾਂ ਦਾ ਨੁਕਸਾਨ ਹੋਇਆ, ਲੋਕਾਂ ਦਾ ਨੁਕਸਾਨ ਹੋਇਆ, ਗਰੀਬ ਤਬਕੇ ਦੇ ਕ- ਮ- ਨੁਕਸਾਨ ਹੋਇਆ, ਹੁਣ ਦੁਕਾਨਦਾਰਾਂ ਦਾ ਵੀ ਨੁਕਸਾਨ ਹੋਇਆ।
ਹਾਂਜੀ ਹਾਂਜੀ ਹਾਂਜੀ, ਸਾਰਿਆਂ ਦਾ, ਹਰ ਇੱਕ ਦਾ ਨੁਕਸਾਨ ਹੋਇਆ।
ਬਿਲਕੁਲ ਨੁਕਸਾਨ ਹੋਇਆ। ਹੜ੍ਹ ਨੇ ਬਹੁਤ ਬਹੁਤ ਤਬਾਹੀ ਕੀਤੀ ਹੈ।
ਇਹ ਨਹੀਂ ਵੀ ਇੱਕ ਦਾ ਹੀ ਹੋਇਆ, ਹਰ ਇੱਕ ਦਾ ਹੀ ਹੋਇਆ ਨੁਕਸਾਨ। ਹੁਣ ਆਹ ਗੋਭੀ ਨਹੀਂ ਲੱਗੀ ਸੀ, ਵੀਹ ਹਜ਼ਾਰ ਦਾ ਤੇ ਇੱਕ ਦਾ ਵੀਹ ਆ ਹੈਂ।
ਹਾਂ, ਸਾਰੀ ਖਰਾਬ ਹੋ ਗਈ। ਹੂੰ ਹੂੰ ਬਿਲਕੁਲ।
ਹੁਣ ਝੋਨੇ ਸੀ, ਉਹਨਾਂ ਤੇ ਤੀਹ ਤੀਹ ਹਜ਼ਾਰ ਰੁਪਈਆ, ਪੰਜੀ ਪੰਜੀ ਹਜ਼ਾਰ ਖਰਚਾ ਲੱਗਾ।
ਹੂੰ ਖਰਚਾ ਆ ਗਿਆ। ਬਿਲਕੁਲ ਬਿਲਕੁਲ।
ਤੇ ਹੁਣ ਜੇ ਵੱਢਣ ਨਹੀਂ ਜਾਂਦੀ ਆ ਕੰਮ ਹੋ ਗਿਆ।
ਚਲੋ ਜ਼ਰੂਰ ਮਦਦ ਹੋਣੀ ਚਾਹੀਦੀ ਹੈ ਜੀ।
ਇਸ ਕਰਕੇ ਅਸੀਂ ਮ- ਬੇਨਤੀ ਕਰਦੇ ਹਾਂ।
ਸਾਡੇ ਵੱਲੋਂ ਵੀ ਅਪੀਲ ਆ ਵੀ ਸੰਸਥਾਵਾਂ ਨੂੰ, ਪੰਜਾਬ ਸਰਕਾਰ ਨੂੰ, ਸੈਂਟਰ ਸਰਕਾਰ ਨੂੰ, ਜਿੰਨੀਆਂ ਵੀ ਸਰਕਾਰੀਆਂ ਸਰਕਾਰਾਂ ਨੇ, ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਨੇ, ਵੱਧ ਤੋਂ ਵੱਧ ਮਦਦ ਕਰੋ।
ਹਾਂਜੀ, ਮਦਦ ਕਰਨ।
ਇਸ ਵੇਲੇ ਇਲਾਕੇ ਨੂੰ ਤੁਹਾਡੀ ਮਦਦ ਦੀ ਲੋੜ ਆ।
ਹਾਂਜੀ,
ਤੇ ਬਾਕੀ ਕੋਈ ਨਹੀਂ ਜੀ, ਸਾਡੇ ਵੱਲੋਂ ਵੀ ਅਪੀਲ ਆ। ਧੰਨਵਾਦ ਜੀ ਬਾਪੂ ਜੀ, ਬਹੁਤ ਬਹੁਤ ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ।